ਜਿਹੜੀ ਸੁਨੀਲ ਜਾਖੜ ਕਹਿੰਦਾ ਵੀ MSP ਦੀ ਮੰਗ ਇਹਨਾਂ ਦੀ ਨਜਾਇਜ਼ ਹੈ, ਕਿਉਂਕਿ ਹੁਣ ਉਹ BJP ਦੇ ਵਿੱਚ ਹੈ। ਜੇ ਕਾਂਗਰਸ 'ਚ ਹੁੰਦਾ ਫਿਰ ਇਹ ਜਾਇਜ਼ ਸੀ, ਜੇ ਆਪ 'ਚ ਹੁੰਦਾ ਫਿਰ ਇਹ ਜਾਇਜ਼ ਸੀ, ਜੇ ਅਕਾਲੀਆਂ 'ਚ ਹੁੰਦਾ ਫਿਰ ਇਹ ਜਾਇਜ਼ ਸੀ, ਕਿਉਂਕਿ ਹੁਣ ਉਹ ਆਪ 'ਚ ਹੈ, ਉਹਦੇ 'ਚ ਹੈ, BJP 'ਚ ਹੈ। ਹੁਣ BJP ਨੂੰ ਇਹ ਗੱਲ ਸੱਟ ਮਾਰਦੀ ਹੈ, ਫਿਰ ਇਹਨੇ ਤਾਂ ਉਹੀ ਬੋਲੀ ਬੋਲਣੀ ਆ ਭਾਈ। ਇਸੇ ਕਰਕੇ ਕਹਿੰਦਾ MSP ਤਾਂ ਮੰਗੀ।
ਪਰ ਉੱਥੇ ਸਟੇਜ ਤੇ ਤੁਹਾਨੂੰ ਬੋਲਣ ਨਹੀਂ ਦਿੱਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਉਹਦਾ ਕਹੇ ਮੈਨੂੰ ਤਾਂ ਅੱਜ ਪਤਾ ਲੱਗ ਜਿਹੜਾ ਕਹਿ ਰਿਹਾ ਇਹ ਆਪਣਾ ਜਾਖੜ ਸਾਹਿਬ ਵੀ ਇਹ ਮੰਗ ਹੀ ਨਹੀਂ ਬਣਦੀ, ਇਹ ਮੰਗ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਤੋਂ ਦੇ ਉਲਟ ਜਾ ਰਹੀ ਹੈ। ਤੁਸੀਂ ਉਹਦੇ ਗੁਲਾਮ ਹੋ, ਤੁਸੀਂ ਉਹਦੇ ਪਹਿਰੇਦਾਰੀ ਕਰਕੇ ਆ ਮੰਡੀਆਂ ਨੇ ਜਿਹੜੀਆਂ ਸਰਕਾਰੀਆਂ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੇ ਜਿਹੜੀ ਫੂਡ ਸੁਰੱਖਿਆ ਨੂੰ ਖਤਰਾ ਖੜਾ ਕਰਨਾ ਚਾਹੁੰਦੇ ਹੋ ਤੁਸੀਂ। ਤੁਸੀਂ ਉਹਨਾਂ ਦੇ ਹਵਾਲੇ ਕਰਤਾ ਸਾਰਾ ਕੁਝ, ਉਧਰੋਂ ਬੋਲਦੇ ਹੋ।
ਤੁਸੀਂ ਇਸ ਟਾਈਮ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਤੁਹਾਡੀ ਜਥੇਬੰਦੀ ਵੱਲੋਂ ਇੱਕ ਵੱਡਾ ਸੰਘਰਸ਼ ਵੀ ਛੇੜਿਆ ਹੋਇਆ MSP, ਕਿਸਾਨ ਕਰਜ਼ਾ ਮੁਕਤੀ ਤੇ ਹੋਰ ਮੰਗਾਂ ਨੂੰ ਲੈ ਕੇ। ਉਧਰ ਜਿਹੜਾ ਪੰਜਾਬ ਦਾ BJP ਦਾ ਪ੍ਰਧਾਨ ਸੁਨੀਲ ਜਾਖੜ ਹੈ, ਉਹਨੇ 2 ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ, ਇੱਕ ਮੁਜ਼ਾਹਰਾ ਕੀਤਾ ਔਰ ਉਹ ਕਹਿੰਦਾ ਵੀ ਕਿਸਾਨ ਜਿਹੜੀ ਇਹ MSP ਮੰਗ ਰਹੇ ਨੇ, ਇਹ ਇਹਨਾਂ ਦੀ ਮੰਗ ਹੀ ਗਲਤ ਆ। ਉਹ ਕਹਿੰਦਾ ਵੀ ਇਹ ਦੱਸਣ ਮੈਨੂੰ, ਮੈਂ MSP ਲੈ ਕੇ ਦਿੰਨਾ। ਕਹਿੰਦਾ ਇਹਨਾਂ ਨੂੰ ਇਹ ਦੱਸਣ ਵੀ ਕਿਹੜੀਆਂ 23 ਫਸਲਾਂ ਨੇ। ਕਹਿੰਦਾ 23 ਫਸਲਾਂ ਹੀ ਨਹੀਂ ਇਹਨਾਂ ਨੂੰ ਪਤਾ। ਦੂਜੀ ਗੱਲ, ਉਹ ਕਹਿੰਦਾ ਪੰਜਾਬ 'ਚ 23 ਫਸਲਾਂ 'ਚੋਂ ਇਹ ਤਿੰਨ ਤੋਂ ਵੱਧ ਫਸਲਾਂ ਬੀਜਦੇ ਹੀ ਨਹੀਂ ਹੈਗੇ।
ਦੇਖੋ, ਸੁਨੀਲ ਜਾਖੜ ਕੀ ਕਹਿੰਦਾ ਹੈ, ਕਹਿੰਦੇ ਮੇਜ਼ ਤੇ ਤਾਂ ਬੈਠੇ ਨਾ। ਅਸੀਂ ਪੰਜਾਬ ਦੇ ਵਿੱਚ 23 ਫਸਲਾਂ ਨਹੀਂ ਬੀਜਦੇ, ਭਾਰਤ 'ਚ ਤਾਂ ਬੀਜਦੀਆਂ ਹੋਣਗੀਆਂ। ਅਸੀਂ ਭਾਰਤ ਦੀ MSP ਮੰਗਦੇ ਹਾਂ 23 ਫਸਲਾਂ ਦੇ। ਤੁਸੀਂ ਕੀ ਭਾਰਤ ਦੇ ਵਿੱਚ ਵੀ 23 ਫਸਲਾਂ ਹੈ ਨਹੀਂ? ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ ਹੈ। ਹੁਣ ਭਲਿਆ ਮਾਨਸਾ, ਜੇ ਮੰਗ MSP ਦੀ ਮੰਗ ਨਜਾਇਜ਼ ਹੈ ਜਾਂ ਮੰਗ ਠੀਕ ਨਹੀਂ ਹੈ, ਫਿਰ ਤੁਹਾਡੇ ਮੰਤਰੀ ਕਾਹਦੇ ਵਾਸਤੇ ਗੱਲ ਕਰਨ ਆਏ ਸੀ ਉੱਥੇ ਅੰਦੋਲਨ 'ਚ? ਤਿੰਨ ਮੰਤਰੀ ਕਾਹਦੇ ਵਾਸਤੇ ਭੇਜੇ ਸੀ ਤੁਸੀਂ? ਇੰਨੀਆਂ ਮੀਟਿੰਗਾਂ ਸਾਡੀਆਂ ਲੱਗੀਆਂ ਨੇ, ਉੱਥੇ ਤੁਹਾਡਾ ਤੋਮਰ ਕੀ ਗੱਲ ਕਰਨ ਵਾਸਤੇ, ਤੋਮਰ ਇਹ ਕਾਹਦੇ ਵਾਸਤੇ, ਪਿਊਸ਼ ਗੋਇਲ ਕਾਹਦੇ ਵਾਸਤੇ ਆਇਆ ਸੀਗਾ ਗੱਲ ਕਰਨ? ਜੇ ਇਹ ਮੰਗ ਹੀ ਨਹੀਂ ਜਾਇਜ਼ ਤਾਂ ਤੁਸੀਂ ਫਿਰ ਕਿਉਂ ਕਹੀ ਜਾਂਦੇ ਹੋ ਆਜੋ ਜੀ ਗੱਲ ਕਰੋ, MSP ਤਾਂ ਅਸੀਂ ਦੇਣ ਲੱਗ ਰਹੇ ਹਾਂ? ਅਸੀਂ ਗਰੰਟੀ ਕਾਨੂੰਨ ਦੀ ਗੱਲ ਕਰ ਰਹੇ ਹਾਂ, ਤੁਸੀਂ MSP ਬਾਰ-ਬਾਰ ਤੁਹਾਡਾ ਪ੍ਰਧਾਨ ਮੰਤਰੀ ਕਹੀ ਜਾਂਦਾ ਹੈ MSP ਤਾਂ ਜੀ ਮੈਂ ਦੇ ਰਿਹਾ। ਸਾਡਾ ਇਹ ਮਤਲਬ ਹੈ MSP ਇਕੱਲਾ ਨਹੀਂ, MSP ਦੇਣ ਦਾ ਕੋਈ ਮਤਲਬ ਨਹੀਂ। ਤੁਸੀਂ MSP ਦੇਤੀ, ਜੇ ਸਰਕਾਰੀ ਖਰੀਦ ਨਾ ਹੋਈ ਤਾਂ MSP ਦਾ ਕੀ ਅਰਥ ਹੈ?
ਜੀ ਜੀ।
MSP ਸਰਕਾਰੀ ਖਰੀਦ ਪਲੱਸ PDS, ਉਹਦਾ ਗਰੰਟੀ ਕਾਨੂੰਨ ਬਣਾਓ, ਇਹ ਹੈ ਸਾਡੀ ਮੰਗ। C2 plus 50, ਇਹਦੇ ਆਧਾਰ ਤੇ ਤੁਸੀਂ MSP ਦਾ ਗਰੰਟੀ ਕਾਨੂੰਨ ਬਣਾਓ, ਇਹ ਹੈ ਸਾਡੀ ਮੰਗ।
ਆਮ ਆਦਮੀ ਪਾਰਟੀ ਦਾ ਇੱਕ MLA ਹੈ ਜੀ ਪਠਾਨ ਮਾਜਰਾ, ਉਹਨੇ ਕੱਲ ਵਿਧਾਨ ਸਭਾ 'ਚ ਇੱਕ ਮੁੱਦਾ ਉਠਾਇਆ, ਕਹਿੰਦਾ ਵੀ ਪੰਜਾਬ ਤਾਂ ਬਚੂਗਾ ਜੇ ਇੱਥੇ ਜਿਹੜੀ ਫੀਮ ਦੀ ਖੇਤੀ ਆ, ਭੁੱਕੀ ਦੀ ਖੇਤੀ ਆ, ਉਹ ਸ਼ੁਰੂ ਕਰਾਈ ਜਾਵੇ। ਕੀ ਕਹੋਗੇ?
ਯੂਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਭੁੱਕੀ ਦੀ ਖੇਤੀ ਤੇ ਫੀਮ ਦੀ ਖੇਤੀ ਹੋਈ ਹੈ। ਉਹ ਕਿਸਾਨ ਕਿੰਨੇ ਕੁ ਅਮੀਰ ਹੋ ਗਏ?
ਦੱਸੋ, ਪੁੱਛ ਲਓ, ਕੋਈ ਉਦਾਹਰਨ ਹੈ? ਅਸੀਂ ਕੋਈ ਪਾਲਿਸੀ ਕਿਤੇ ਲਾਗੂ ਕਰਦੇ ਹਾਂ, ਉਹ ਪਾਲਿਸੀ ਦੇ ਨਾਲ ਲਾਗੂ ਕਰਨ ਨਾਲ ਜੇ ਉਹ ਖਿੱਤਾ ਅਮੀਰ ਹੋ ਗਿਆ, ਫੇਰ ਤਾਂ ਆਪਣੀ ਮੰਗ ਹੀ ਜਾਇਜ਼ ਹੈ। ਹੁਣ ਜਿਹੜੇ ਸਵਾਲ ਕਰਦੇ ਨੇ, ਪਹਿਲਾਂ ਇਹ ਸਾਰਾ ਕੁਝ ਕੰਟਰੋਲ ਤਾਂ ਸਰਕਾਰ ਦੇ ਹੱਥ 'ਚ ਹੈ
ਜੀ।
ਤੁਹਾਡੀ ਫੀਮ ਭੁੱਕੀ ਠੀਕ ਹੈ, ਤੁਸੀਂ ਇਸ ਗੱਲ ਨਾਲ ਕਹਿ ਰਹੇ ਹੋ ਵੀ ਭੁੱਕੀ ਦੇ ਫੀਮ ਦੇ ਪੈਸੇ ਬਹੁਤ ਵੱਟਦੇ ਨੇ, ਪਰ ਜਦੋਂ ਸਾਰਾ ਮੁੱਠੀ 'ਚ ਤਾਂ ਸਰਕਾਰ ਦੇ ਹੈ, ਉਹਨਾਂ ਦੀ ਮੁੱਠੀ 'ਚ ਰੱਖਿਆ ਹੋਇਆ, ਉਹਨਾਂ ਨੇ ਫੀਮ ਕਿੰਨੀ ਰੱਖਣੀ ਹੈ, ਕਿੰਨੀ ਤੁਸੀਂ ਰੱਖ ਸਕਦੇ ਹੋ, ਕਿੰਨੀ ਤੁਸੀਂ ਕੱਢ ਸਕਦੇ ਹੋ, ਡੋਡਿਆਂ ਦਾ ਤੁਸੀਂ ਕੀ ਕਰਨਾ, ਤੇਲ ਦਾ ਤੁਹਾਨੂੰ ਕੀ ਮਿਲਦੇ, ਤਾਂ ਸਾਨੂੰ ਓਨੇ ਕੀ ਪੈਸੇ ਹੈ। ਬਾਕੀ ਇਹਦਾ ਫਾਇਦਾ ਤਾਂ ਕਾਰਪੋਰੇਟ ਲੈ ਜਾਂਦੇ ਨੇ। ਹੁਣ ਜੇ ਐਗਰੀਕਲਚਰ ਦਾ ਲੈਣਾ ਹੋਵੇ, ਇੰਨਾ ਉਤਪਾਦਨ 1960 62 ਤੋਂ ਬਾਅਦ ਵਧਾਇਆ, 65 ਤੋਂ ਬਾਅਦ ਅਸੀਂ ਉਹ ਉਤਪਾਦਨ ਦਾ ਫਾਇਦਾ ਸਾਨੂੰ ਤਾਂ ਹੋਇਆ ਨਹੀਂ, ਉਹ ਕਾਰਪੋਰੇਟਾਂ ਨੂੰ ਫਾਇਦਾ ਹੋ ਗਿਆ। ਸਰਕਾਰ ਦੀ ਲੋੜ ਪੂਰੀ ਹੋ ਗਈ, ਅਨਾਜ ਪੂਰਾ ਹੋ ਗਿਆ ਮਜ਼ਦੂਰਾਂ ਦਾ ਨੁਕਸਾਨ ਹੋ ਗਿਆ, ਖੇਤਾਂ 'ਚੋਂ ਬਾਹਰ ਕੱਢਤੇ, ਕਾਰਪੋਰੇਟਾਂ ਦਾ ਮਾਲ ਵਿਕ ਗਿਆ, ਉਹਨਾਂ ਨੂੰ ਫਾਇਦਾ ਹੋ ਗਿਆ।
ਜੀ,
ਸਾਡੇ ਕੋਲੇ ਜਿਹੜਾ ਮਾੜਾ ਮੋਟਾ ਰਹਿੰਦਾ ਚੁੰਦਾ ਸੀ, ਜਿਹੜੇ ਸਾਡੇ ਰੜਕਣੇ ਰੜਕਣੇ 'ਚ ਦੁੱਧ ਦੀਆਂ ਮਧਾਣੀਆਂ ਪਈਆਂ ਸੀ, ਜਿਹੜੀਆਂ ਜਿਹੜਾ ਮਾੜਾ ਮੋਟਾ ਘਿਓ ਘਾਹ ਖਾ ਲੈਂਦੇ ਸੀ ਮੁੰਡੇ, ਉਹ ਚਲਾ ਗਿਆ, ਪੁਰਾਣਾ ਸੱਭਿਆਚਾਰ ਚਲਾ ਗਿਆ, ਸਾਰੀ ਜ਼ਮੀਨ ਗਹਿਣੇ ਹੋ ਗਈ, ਗਲ ਗਲ ਕਰਜ਼ਾ ਚੜ੍ਹ ਗਿਆ, ਖੁਦਕੁਸ਼ੀਆਂ ਕਰਨ ਲੱਗ ਗਏ। ਸਾਨੂੰ ਤਾਂ ਇਹਦਾ ਕੋਈ ਫਾਇਦਾ ਨਹੀਂ ਹੋਇਆ। ਇਸ ਕਰਕੇ ਉਹ ਆਪਣੀ ਮੁੱਠੀ 'ਚ ਰੱਖਦੇ ਆ ਸਾਰਾ ਕੁਛ। ਇਹ ਸੁਪਨਾ ਨਾ ਲਓ ਵੀ ਖੇਤੀਬਾੜੀ ਦੇ ਵਿੱਚ ਜੇ ਪੋਸਤ ਬੀਜਣ ਲੱਗ ਗਏ ਅਸੀਂ ਅਮੀਰ ਹੋ ਜਾਂਗੇ। ਇਹ ਜਿੰਨਾ ਚਿਰ ਇਹਨਾਂ ਦੀ ਸਾਰਾ ਮੁੱਠੀ 'ਚ ਹੈ ਨਾ, ਜਿੰਨਾ ਚਿਰ ਖੇਤੀਬਾੜੀ ਦੀ ਕੋਈ ਨੀਤੀ ਨਹੀਂ ਨਾ ਬਣਦੀ, ਓਨਾ ਚਿਰ ਤੱਕ ਖੇਤੀ ਦੇ ਵਿੱਚੋਂ ਕੁਛ ਬਚਦਾ ਨਹੀਂ। ਇਹ ਭੁਲੇਖੇ ਨਾ ਪਾਓ ਤੁਸੀਂ। ਪਹਿਲਾਂ ਤਾਂ ਐਂ ਵੀ ਆਪਾਂ ਨੇ ਕਹਿਤਾ ਸੀ ਵੀ ਗੰਨੇ 'ਚੋਂ ਬੜੇ ਪੈਸੇ ਬਚਦੇ ਨੇ, ਆਹ ਕਰਤੇ ਨਾ ਮੁੱਠੀ 'ਚ। ਪਹਿਲਾਂ ਆਲੂਆਂ ਦੇ ਵਿੱਚੋਂ ਵੀ ਪੈਸੇ ਬਚਦੇ ਸੀ, ਮੁੱਠੀ 'ਚ ਕਰਤੇ ਨਾ। ਹੁਣ ਸਬਜ਼ੀਆਂ ਦੇ ਵਿੱਚੋਂ ਤੁਸੀਂ ਸਬਜ਼ੀਆਂ 'ਚੋਂ ਪੈਸੇ ਬਥੇਰੇ ਬਣ ਜਾਂਦੇ ਨੇ। ਗੱਲ ਤਾਂ ਰੌਲਾ ਤਾਂ ਮਾਰਕੀਟ ਦਾ ਹੈ। ਜਦੋਂ ਮਾਰਕੀਟ ਹੈ ਨਹੀਂ ਤਾਂ ਪੋਸਤ ਵੀ ਕੇ ਕਰੋਗੇ ਕੀ? ਮਾਰਕੀਟ ਇਹਨਾਂ ਦੀ ਮੁੱਠੀ 'ਚ ਹੈ, ਫਿਰ ਉਹਨਾਂ ਦੀ ਮੁੱਠੀ 'ਚ ਮੁਨਾਫੇ ਇਹਨਾਂ ਨੂੰ ਵੱਧ ਹੋਣਗੇ, ਚਾਹੇ ਜੋ ਮਰਜ਼ੀ ਬੀਜੀ ਜਾਓ।
ਉਗਰਾਹਾਂ ਸਾਹਿਬ, ਕੱਲ੍ਹ ਨਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿਸਾਨਾਂ ਵਾਲਾ ਮੁੱਦਾ ਗਿਆ ਸ਼ੁਭ ਕਰਨ ਵਾਲਾ। ਉੱਥੇ ਜਿਹੜੀ ਹਰਿਆਣੇ ਦੀ ਸਰਕਾਰ ਹੈ ਉਹਨੇ ਕੇਸ ਇਸ ਤਰ੍ਹਾਂ ਪੇਸ਼ ਕੀਤਾ ਵੀ ਜਿਹੜੇ ਕਿਸਾਨ ਨੇ ਨਾ ਉਹ ਹਮਲਾ ਕਰ ਰਹੇ ਨੇ ਪੁਲਿਸ ਦੇ ਉੱਪਰ, ਔਰ ਫਿਰ ਜਿਹੜੀ ਹਾਈ ਕੋਰਟ ਆ ਉਹਨੇ ਇਹ ਕਿਹਾ ਵੀ ਇਹਨਾਂ ਫਿਰ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦੇਣਾ ਚਾਹੀਦਾ। ਕੀ ਕਹੋਗੇ?
ਦੇਖੋ, ਕੋਰਟਾਂ ਕਿਹੜੇ ਹਿਸਾਬ ਨਾਲ ਬੋਲ ਰਹੀਆਂ ਨੇ ਮੈਨੂੰ ਨਹੀਂ ਪਤਾ, ਇਹ ਕਿਹੜਾ ਚੀਜ਼ ਉਹਨਾਂ ਨੇ ਦਿਖਾਤੀ ਵੀ ਕੋਰਟ ਵਾਸਤੇ ਮਜਬੂਰ ਹੈ। ਕੋਰਟ ਇੱਕ ਤਰਫਾ ਫੈਸਲਾ ਸੁਣਾਵੇ ਵੀ ਇਹਨਾਂ ਨੇ ਅਸੀਂ ਉਹਨੇ ਕਿਸੇ ਨੇ ਵੀਡੀਓ ਦਿਖਾਤੀ ਤਲਵਾਰਾਂ ਵਾਲੀ, ਉਹ ਧਰਨੇ ਦੀ ਵੀਡੀਓ ਹੈ, ਕਿੱਥੋਂ ਦੀ ਵੀਡੀਓ ਹੈ ਕੁਛ ਨਹੀਂ ਪਤਾ। ਉਹ ਵੀਡੀਓ ਕਿਸੇ ਵੀ ਪ੍ਰੋਗਰਾਮ ਦੀ ਹੋ ਸਕਦੀ ਹੈ। ਹੁਣ ਇੱਥੇ ਮੈਂ ਤੁਹਾਨੂੰ ਦੱਸਾਂ ਵੀ ਚੰਡੀਗੜ੍ਹ ਦੇ ਵਿੱਚ ਜਿਹੜੀ ਕੌਮੀ ਇਨਸਾਫ ਮੋਰਚੇ ਦਾ ਇੱਕ ਵਾਰੀ ਅਟੈਕ ਹੋਇਆ ਸੀ, ਉੱਥੇ ਨੰਗੀਆਂ ਤਲਵਾਰਾਂ ਲੈ ਕੇ ਆਏ ਸੀ ਉਹ। ਉਹ ਵੀਡੀਓ ਜਿੱਥੇ ਮਰਜ਼ੀ ਧਰ ਦਿਓ ਤੁਸੀਂ, ਪੰਜਾਬ 'ਚ ਹੋਰ ਹੋਣਗੀਆਂ ਬਥੇਰੀਆਂ। ਉਹ ਵੀਡੀਓ ਨੂੰ ਐਵੀਡੈਂਸ ਬਣਾ ਕੇ ਤੁਸੀਂ ਜਿਹਨੂੰ ਮਰਜ਼ੀ ਦੋਸ਼ੀ ਟਿੱਕ ਦਿਓ, ਇਹ ਤੁਹਾਡੇ ਤੇ ਹੈ। ਕਿਉਂਕਿ ਵੀਡੀਓ ਪੰਜਾਬ ਸਰਕਾਰ ਹਰਿਆਣਾ ਸਰਕਾਰ ਨੇ ਰੱਖੀਆਂ ਨੇ ਨਾ, ਹਾਈ ਕੋਰਟ ਦੇ ਵਿੱਚ ਰੱਖੀਆਂ ਨੇ, ਪੈਰਲਲ ਕੋਈ ਹੈ ਨਹੀਂ ਵਕੀਲ ਉਹਨਾਂ ਦੇ ਵਿੱਚੋਂ ਤੁਸੀਂ ਇੱਕ ਤਰਫਾ ਫੈਸਲਾ ਸੁਣਾ ਕੇ ਵੀ ਦੋਸ਼ੀ ਇਹਨਾਂ ਨੂੰ ਟਿੱਕ ਰਹੇ ਹੋ।
ਇਹ ਤਾਂ ਸੋਚਣ ਵਾਲਾ ਇਸ਼ੂ ਹੈ।
ਜਿਸ ਤਰੀਕੇ ਦੇ ਨਾਲ ਉੱਥੇ ਹੁਣ ਅੰਦੋਲਨ ਫਸਿਆ ਪਿਆ ਸ਼ੰਭੂ ਖਨੌਰੀ ਦੇ ਉੱਪਰ, ਤੇ ਫੇਰ ਵੀ ਇਹ ਪਤਾ ਲੱਗ ਰਿਹਾ ਵੀ ਜਿਹੜੀਆਂ ਜਥੇਬੰਦੀਆਂ ਉੱਥੇ ਅਗਵਾਈ ਕਰ ਰਹੀਆਂ ਨੇ, ਉਹ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਏਕਤਾ ਕਰਨ ਨੂੰ ਤਿਆਰ ਨਹੀਂ ਹੈਗੀਆਂ, ਤਾਂ ਇੰਜ ਨਹੀਂ ਲੱਗਦਾ ਕਿ ਇਸ ਤਰੀਕੇ ਦੇ ਨਾਲ ਤਾਂ ਫਿਰ ਪੂਰੀ ਕਿਸਾਨ ਲਹਿਰ ਦਾ ਨੁਕਸਾਨ ਹੋ ਰਿਹਾ?
ਦੇਖੋ, ਐ ਸਾਰਿਆਂ ਨੂੰ ਨਹੀਂ ਕਿਹਾ ਜਾ ਸਕਦਾ ਵੀ ਸਾਰੇ ਨਹੀਂ ਤਿਆਰ। ਕੁਛ ਕੁ ਹੋ ਸਕਦਾ ਤਿਆਰ ਨਾ ਹੋਣ, ਕੁਛ ਕੁ ਜ਼ਿਆਦਾਤਰ ਉਹਦੇ ਵਿੱਚੋਂ ਕੁਛ ਕੁ ਤਾਲਮੇਲ ਮੇ ਐਕਸ਼ਨ ਕਰਨ ਵਾਸਤੇ ਤਿਆਰ ਨੇ। ਕੁਛ ਕੁ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਈਗੋ ਹੈ, ਉਹ ਨਹੀਂ ਇਹਦੇ ਨੈਗੇਟਿਵ ਸੋਚ ਰਹੀਆਂ ਨੇ, ਪੋਜ਼ੀਟਿਵ ਨਹੀਂ ਸੋਚ ਰਹੀਆਂ। ਉਹ ਤੇ ਵੈਸੇ ਇਹ ਏਕਤਾ ਤੋਂ ਬਗੈਰ ਗੁਜ਼ਾਰਾ ਹੈ ਨਹੀਂ। ਜਿੰਨਾ ਚਿਰ ਇੱਕ ਦੂਜੇ ਨਾਲ ਤਾਲਮੇਲ ਮੇ ਐਕਸ਼ਨ ਨਹੀਂ ਕਰਦੇ, ਓਨਾ ਚਿਰ ਅਸੀਂ ਇਕੱਲੇ ਇਕੱਲੇ ਜਿੱਤ ਨਹੀਂ ਸਕਦੇ। ਇਹ ਸਾਡਾ ਪੁਰਾਣਾ ਤਜਰਬਾ ਹੈ, ਪਿੱਛੇ ਦੇਖਿਆ 2020 ਦੇ ਵਿੱਚ ਜੇ ਇਕੱਠੇ ਹੋਏ ਆ ਫੇਰ ਹੀ ਉਹ ਕਾਮਯਾਬੀ ਮਿਲੀ।
ਸ਼ੁਭਕਰਨ ਦੇ ਸਮਾਗਮ ਤੇ ਭੋਗ ਤੇ ਤੁਸੀਂ ਵੀ ਗਏ, ਤੁਹਾਡੀ ਜਥੇਬੰਦੀ ਦੇ ਵੀ ਸੈਂਕੜੇ ਵਰਕਰ ਜਿਹੜੇ ਨੇ ਉਹ ਗਏ, ਪਰ ਉੱਥੇ ਸਟੇਜ ਤੇ ਤੁਹਾਨੂੰ ਬੋਲਣ ਨਹੀਂ ਦਿੱਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਉਹਦਾ ਕਹਿੰਦੇ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇਹ ਤਾਂ ਕਹਿੰਦੇ ਸਾਰੀ ਸਟੇਜ ਹੀ ਸਰਕਾਰੀ ਸੀ, ਉਹਦਾ ਖਰਚਾ ਖੁਰਚਾ ਵੀ ਸਾਰਾ ਸਰਕਾਰ ਨੇ ਕੀਤਾ। ਸਾਨੂੰ ਤਾਂ ਹੁਣ ਪਤਾ ਲੱਗਿਆ। ਅਸੀਂ ਗਏ ਆ, ਅਸੀਂ ਬੋਲਣ ਵਾਸਤੇ ਨਹੀਂ ਸੀਗੇ, ਅਸੀਂ ਤਾਂ ਉਹਨਾਂ ਦੇ ਸ਼ੁਭਕਰਨ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਦੋ ਬੈਠਣ ਗਏ ਸੀ ਉਸ ਸਮਾਗਮ ਦੇ ਵਿੱਚ। ਬੁਲਾਉਣਾ ਨਾ ਬੁਲਾਉਣਾ ਤਾਂ ਉਹਨਾਂ ਦੀ ਮਰਜ਼ੀ ਹੈ, ਇਹਦੇ ਤੇ ਸਾਨੂੰ ਗਿਲਾ ਕੋਈ ਨਹੀਂ।
ਉਗਰਾਹਾਂ ਸਾਹਿਬ ਦੇ ਤੁਸੀਂ ਵਿਚਾਰ ਸੁਣੇ ਨੇ। ਅੱਜ 8 ਮਾਰਚ ਦਾ ਔਰਤ ਕੌਮਾਂਤਰੀ ਦਿਹਾੜਾ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਰਨਾਲਾ ਦੀ ਦਾਣਾ ਮੰਡੀ 'ਚ 10,000 ਭੈਣਾਂ ਦਾ ਇਕੱਠ ਕਰਕੇ ਇਹ ਦਿਹਾੜਾ ਮਨਾ ਰਹੀ ਹੈ। ਉਗਰਾਹਾਂ ਸਾਹਿਬ ਨੇ ਆਪਣੇ ਸਵਾਲਾਂ ਦੇ ਜਵਾਬ ਦਿੱਤੇ ਨੇ, ਤੁਸੀਂ ਸੁਣੇ ਨੇ। ਬਹੁਤ ਮਿਹਰਬਾਨੀ ਉਗਰਾਹਾਂ ਸਾਹਿਬ, ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।